ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My life channel 'ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ, ਜੋ ਕਿ ਸਫਾਈ ਦੇ ਸੰਬੰਧ 'ਚ ਆਪਾਂ ਦੀਵਾਲੀ ਨੂੰ ਸਫਾਈ ਕਰਦੇ ਹਾਂ, ਉਹਦੇ ਲਈ ਬਹੁਤ ਵਧੀਆ ਟ੍ਰਿਕ ਆ। ਜਿਸ ਤਰ੍ਹਾਂ ਆਪਾਂ ਕਿਚਨ ਦੀਆਂ ਟਾਈਲਾਂ ਸਾਫ਼ ਕਰਨੀਆਂ ਨੇ, ਬਹੁਤ ਹੀ ਚਮਤਕਾਰੀ ਟ੍ਰਿਕ ਆ ਇਹ, ਜਿਸ ਨਾਲ ਆਪਣੇ ਜਿਹੜੀ ਕਿਚਨ ਦੀਆਂ ਟਾਈਲਾਂ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਹੋ ਜਾਣਗੀਆਂ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤੁਸੀਂ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਹੜੀ ਕਿਹੜੀ ਚੀਜ਼ ਲੈਣੀ ਆ ਆਪਾਂ ਉਹ ਤੁਹਾਨੂੰ ਦਿਖਾਉਣੇ ਆ, ਜੋ ਕਿ ਆਪਾਂ ਨੇ ਟਾਈਲਾਂ ਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਹੋ ਜੂਗਾ। ਉਹਦੇ ਲਈ ਆਪਾਂ ਲਿਆ ਇੱਕ ਪਲਾਸਟਿਕ ਦਾ ਬਰਤਨ। ਬਰਤਨ ਦੇ ਵਿੱਚ ਆਪਾਂ ਨੇ 2 ਚਮਚੇ ਲਏ ਨੇ ਇੱਥੇ ਮਿੱਠੇ ਸੋਡੇ ਦੇ, ਅਤੇ ਨਾਲ ਹੀ ਆਪਾਂ ਨੇ 1 ਚਮਚ ਸਰਫ ਲਈ ਆ। ਤੁਸੀਂ ਕੋਈ ਵੀ ਸਰਫ ਲੈ ਸਕਦੇ ਹੋ ਜਿਹੜੇ ਤੁਸੀਂ ਘਰੇ ਵਰਤਦੇ ਹੋ। ਅਤੇ ਨਾਲ ਹੀ ਆਪਣਾ ਸਫਾਈ ਦੇ ਲਈ ਜੋ ਕਿ ਬਹੁਤ ਹੀ ਫਾਇਦੇਮੰਦ ਆ ਚਿੱਟਾ ਸਿਰਕਾ, ਹਰ ਤਰ੍ਹਾਂ ਦੀ ਸਫਾਈ ਦੇ ਵਿੱਚ ਇਹ ਬਹੁਤ ਵਧੀਆ ਇਸਤੇਮਾਲ ਹੁੰਦਾ। ਇਹ ਲਿਆ ਆਪਾਂ ਨੇ, ਤਿੰਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਇਹ ਆਪਾਂ ਨੇ ਮਟੀਰੀਅਲ ਬਣਾ ਲਿਆ। ਇਸ ਨੂੰ ਆਪਾਂ ਹੁਣ ਸਕਰੱਬ ਦੇ ਨਾਲ ਆਪਣੇ ਕਿਚਨ ਟਾਈਲਾਂ ਦੇ ਉੱਪਰ ਇਸ ਤਰੀਕੇ ਨਾਲ ਬਸ ਸੋਫਟਲੀ ਹੀ ਅਪਲਾਈ ਕਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਅਪਲਾਈ ਕਰਨ ਤੋਂ ਬਾਅਦ ਇਹਨੂੰ 10 ਮਿੰਟ ਲਈ ਛੱਡ ਦੇਵਾਂਗੇ ਅਤੇ ਜਿਹੜੀ ਚਿਕਨਾਈ ਵਗੈਰਾ ਆਪਣੀ ਟਾਈਲਾਂ ਦੇ ਉੱਪਰ ਉਹ ਚੰਗੀ ਤਰ੍ਹਾਂ ਜਿਹੜੀ ਆ ਉਗਲ ਜੇ। ਅਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਪਾਣੀ ਨਾਲ ਧੋ ਕੇ ਮਿੰਟਾਂ ਸਕਿੰਟਾਂ 'ਚ ਜਿਹੜੀਆਂ ਆਪਣੇ ਕਿਚਨ ਦੀਆਂ ਟਾਈਲਾਂ ਨੇ ਬਹੁਤ ਹੀ ਸਾਫ਼ ਹੋ ਜਾਣਗੀਆਂ। ਇਸ ਤਰੀਕੇ ਨਾਲ ਆਪਾਂ ਨੂੰ ਦੀਵਾਲੀ ਦੇ ਲਈ ਸਫਾਈ ਕਰਨੀ ਬਹੁਤ ਸੌਖੀ ਹੋ ਜਾਂਦੀ ਹੈ। ਭੈਣਾਂ ਜੋ ਵੀ ਆਪਣੇ ਦੀਵਾਲੀ ਲਈ ਸਫਾਈ ਕਰਦੇ ਆ, ਉਹਨਾਂ ਲਈ ਬਹੁਤ ਵਧੀਆ ਟ੍ਰਿਕ ਆ। ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਜ਼ਰੂਰ ਕਰਕੇ ਦੇਖਿਓ, ਕਿਵੇਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।